ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਪ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਕਰਕੇ ਜੀਵਨ ਨੂੰ ਸਫਲਾ ਕਰ ਰਹੇ ਹੋ। ਜੋ ਮੰਗੇ ਠਾਕੁਰ ਆਪਣੇ ਤੇ ਸੋਹੀ ਸੋਹੀ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸਚ ਹੋਵੇ। ਜੋ ਭਾਵਨਾ ਨੂੰ ਲੈ ਕੇ ਆਪ ਜੀ ਹਾਜ਼ਰ ਹੋਏ ਹੋ, ਗੁਰੂ ਮਹਾਰਾਜ ਗੁਰਮਤਿ ਅਨੁਸਾਰ ਸੰਪੂਰਨ ਕਰਨ। ਮੰਗੀਆਂ ਮੁਰਾਦਾਂ ਆਪ ਜੀ ਦੀਆਂ ਝੋਲੀਆਂ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ ਜੀ। ਆਪ ਜੀ ਨੀਂਦ ਨੂੰ ਤਿਆਗ ਕੇ, ਆਲਸ ਨੂੰ ਤਿਆਗ ਕੇ ਗੁਰੂ ਦੀ ਹਜ਼ੂਰੀ ਵਿੱਚ ਪਹੁੰਚੇ ਹੋ, ਭਾਗਾਂ ਵਾਲੇ ਹੋ ਜੀ। ਜਿਹੜੇ ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋ, ਉਹ ਬਹੁਤ ਭਾਗਾਂ ਵਾਲੇ ਨੇ। ਗੁਰੂ ਮਹਾਰਾਜ ਦਇਆਵਾਨ ਹੋ ਕੇ ਆਪਣੇ ਸੇਵਕਾਂ ਨੂੰ ਆਪਣੀ ਗੋਦ ਬਖਸ਼ਿਸ਼ ਕਰਦਾ ਹੈ। ਸਾਰੇ ਮਨ ਇਕਾਗਰ ਕਰਿਓ ਜੀ। ਜਿਤਨੀ ਦੇਰ ਗੁਰੂ ਦੀ ਹਜ਼ੂਰੀ ਵਿੱਚ ਬਹਿਣਾ, ਮਨ ਇਕਾਗਰ ਹੋ ਜੇ, ਸੁਰਤ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਏ, ਮਨ ਹਾਜ਼ਰ ਹੋ ਜੇ ਜੀ। ਆਓ ਜਿਤਨੀ ਵੀ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਜੁੜ ਬੈਠੇ ਹਾਂ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਹੋ ਕਲ ਦੇ ਦੀਵਾਨਾਂ ਵਿੱਚ, ਸਮੂਹ ਸੰਤਾਂ ਦੇ ਚਰਨਾਂ ਵਿੱਚ। ਪਰਸ਼ੁਰਾਮ ਰੋਵੈ ਘਰ ਆਇਆ, ਕਲ ਦੇ ਦੀਵਾਨਾਂ ਵਿੱਚ ਵਿਚਾਰ ਹੋਈ ਸੀ। ਨਾਨਕ ਦੁਖੀਆ ਸਭ ਸੰਸਾਰ। ਹਰੇਕ ਬੰਦਾ ਦੁਖੀ ਹੈ, ਕਿਸੇ ਕੋਲ ਮਾਇਆ ਬਹੁਤੀ ਤਾਂ ਦੁਖੀ ਹੈ, ਕਿਸੇ ਕੋਲ ਹੈ ਨਹੀਂ ਤਾਂ ਦੁਖੀ ਹੈ, ਕਿਸੇ ਕੋਲ ਔਲਾਦ ਨਹੀਂ ਉਹ ਤਾਂ ਦੁਖੀ ਹੈ, ਜੇ ਔਲਾਦ ਹੈ ਪਰੇਸ਼ਾਨ ਕਰਦੀ ਤਾਂ ਦੁਖੀ, ਸਰੀਰ ਠੀਕ ਨਹੀਂ ਤਾਂ ਦੁਖੀ। ਹਾਂ, ਕਰੋੜਾਂ ਵਿੱਚ ਕੋਈ ਬਿਰਲਾ ਹੈ ਜਿਹੜਾ ਇਹਨਾਂ ਤੋਂ ਨਿਰਲੇਪ ਹੈ। ਦੁੱਖ ਸੁੱਖ ਵਿੱਚੋਂ ਇੱਕੋ ਜਿਹੇ ਰਹਿੰਦੇ ਹਨ। ਪਰਸਰਾਮ ਰੋਵੈ ਘਰ ਆਇਆ। ਪਰਸਰਾਮ ਦੇ ਪਿਤਾ ਜੀ ਬੰਦਗੀ ਵਾਲੇ ਸਨ, ਪਰ ਰਾਜਾ ਹੰਕਾਰੀ ਹੁੰਦਾ ਹੈ। ਪਰਸਰਾਮ ਦੇ ਪਿਤਾ ਜੀ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ। ਗੁਰੂ ਨਾਨਕ ਮਹਾਰਾਜ ਕਹਿੰਦੇ ਬਿਲਕੁਲ ਉਹ ਹੀ ਇੱਕ ਸਮਾਂ ਸੀ। ਅੱਜ ਦਾ ਆਪਾਂ ਜਿਹੜਾ ਵਖਿਆਨ ਹੈ ਉਹ ਹੈ ਸੈਂਸਰ ਦਾਨ ਦੇ ਇੰਦਰ ਰਵਾਇਆ। ਇੰਦਰ ਦੇਵਤਾ ਉਸ ਨੂੰ ਵੀ ਰੋਣਾ ਪਿਆ। ਉਸ ਨੂੰ ਕਿਉਂ ਰੋਣਾ ਪਿਆ, ਆਪਾਂ ਥੋੜੀ ਜਿਹੀ ਵਿਚਾਰ ਸਾਂਝੀ ਕਰਦੇ ਹਾਂ। ਅਹਿਲਿਆ ਬਹੁਤ ਖੂਬਸੂਰਤ ਲੜਕੀ ਹੈ। ਹੁਣ ਇਹਦੇ ਮਾਤਾ ਪਿਤਾ ਚਾਹੁੰਦੇ ਨੇ ਵੀ ਇਹਦੀ ਸ਼ਾਦੀ ਹੋ ਜਾਏ, ਪਰ ਪੁਰਾਤਨ ਸਮੇਂ ਅੰਦਰ ਕੁਝ ਖਿਆਲ ਲੋਕਾਂ ਦੇ ਵੱਖ ਹੁੰਦੇ ਸਨ। ਅਹਿਲਿਆ ਦੀ ਜਦੋਂ ਮੰਗਣੀ ਕਰਨੀ ਚਾਹੀ ਤੇ ਅਜੀਬ ਜਿਹਾ ਇੱਕ ਫੈਸਲਾ ਸੁਣਾ ਦਿੱਤਾ, ਜਿਵੇਂ ਇੱਕ ਆਵਾਜ਼ ਆਈ ਵੀ ਜਿਹੜਾ ਅਹਿਲਿਆ ਨਾਲ ਵਿਆਹ ਕਰੇਗਾ ਨਾ, ਉਹ ਪ੍ਰਿਥਵੀ ਦਾ ਪੂਰੀ ਪ੍ਰਿਥਵੀ ਦਾ ਚੱਕਰ ਕੱਟ ਕੇ ਆਵੇ ਤੇ ਉਹਦੇ ਨਾਲ ਅਹਿਲਿਆ ਦਾ ਵਿਆਹ ਹੋਵੇਗਾ। ਉਹਦੇ ਵਿੱਚ ਬੜੇ ਸਾਂਝੇ ਹੋ ਗਏ। ਗੌਤਮ ਰਿਸ਼ੀ ਨੂੰ ਕਿਸੇ ਨੇ ਕਿਹਾ ਵੀ ਇੰਜ ਕਰਕੇ ਗੱਲਬਾਤ ਹੈ, ਤੂੰ ਤੇ ਗੁਰੂ ਦੇ ਨਾਲ ਜੁੜਿਆ ਹੈ, ਕਹਿਣ ਲੱਗੇ, ਮੈਂ ਕੀ ਕਰਨਾ? ਉਹ ਕਹਿੰਦੇ, ਦੁਨੀਆਦਾਰੀ ਵੱਖ ਹੈ, ਭਗਤੀ ਵੱਖ ਹੈ, ਪਰ ਦੁਨੀਆ ਵਿੱਚ ਤੇ ਵਿਚਰਦੇ ਹੋ ਨਾ। ਗੌਤਮ ਰਿਸ਼ੀ ਵੀ ਉੱਠਿਆ। ਕਹਿੰਦੇ ਜਦੋਂ ਪ੍ਰਿਥਵੀ ਦਾ ਚੱਕਰ ਕੱਟਿਆ ਤੇ ਗੌਤਮ ਰਿਸ਼ੀ ਸਭ ਤੋਂ ਪਹਿਲਾਂ ਆ ਗਿਆ। ਅਹਿਲਿਆ ਦਾ ਵਿਆਹ ਗੌਤਮ ਰਿਸ਼ੀ ਨਾਲ ਤੈਅ ਹੋ ਗਿਆ। ਸਮਾਂ ਆਇਆ, ਵਿਆਹ ਹੋਇਆ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੱਚੀ ਹੋਈ, ਪਰ ਜਿਹੜਾ ਇੰਦਰ ਸੀ ਨਾ, ਉਹ ਹਜੇ ਵੀ ਇੱਥੇ ਮੈਲੀ ਨਿਗਾਹ ਰੱਖਦਾ ਸੀ। ਬੜੀਆਂ ਜੁਗਤੀਆਂ ਉਹ ਲਾ ਕੇ ਵੇਖ ਰਿਹਾ ਸੀ ਵੀ ਅਹਿਲਿਆ ਮੇਰੇ ਵਸ ਵਿੱਚ ਆ ਜਾਏ। ਇੱਕ ਦਿਨ ਇਹਦਾ ਮਿੱਤਰ ਸੀ, ਕਹਿੰਦੇ ਵੀ ਤੇਰਾ ਕੰਮ ਬਣ ਸਕਦਾ, ਪਰ ਤੈਨੂੰ ਥੋੜਾ ਜਿਹਾ ਉਦਮ ਕਰਨਾ ਪਵੇਗਾ। ਉਹ ਕਹਿੰਦੇ ਕਿਹੜਾ? ਹੁਣ ਪੁਰਾਤਨ ਸਮੇਂ ਅੰਦਰ ਘੜੀਆਂ ਨਹੀਂ ਹੁੰਦੀ ਸੀ। ਤੇ ਕਹਿਣ ਲੱਗੇ ਫਿਰ, ਕਹਿੰਦੇ ਇੰਜ ਕਰ, ਜਿਵੇਂ ਚੰਦਰਮਾ ਨਿਕਲਦਾ ਏ ਨਾ, ਇਸ ਨੂੰ ਥੋੜੀ ਜਿਹੀ ਆਵਾਜ਼ ਦੇ ਕੇ ਬੋਲ, ਛੇਤੀ ਨਿਕਲ ਆਏ। ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਇੱਥੇ ਹੋ ਜਾਏਗਾ, ਕੋਈ ਵੱਡੀ ਗੱਲ ਨਹੀਂ। ਹੁਣ ਸੋਚ ਵਿਚਾਰ ਕਰਦੇ ਆ। ਹੁਣ ਦੇਖੋ ਬੰਦੇ ਦਾ ਮਨ, ਇੰਦਰ ਕੋਲ ਰਾਣੀਆਂ ਦਾ ਭੰਡਾਰ ਹੈ, ਪਰ ਜਦੋਂ ਨਿਗਾਹ ਮੈਲੀ ਹੋਈ ਅਹਿਲਿਆ ਤੇ ਉਹ ਕਿਸੇ ਵੀ ਤਰ੍ਹਾਂ ਉਹਨੂੰ ਆਪਣੇ ਵਸ ਵਿੱਚ ਕਰਨਾ ਚਾਹੁੰਦਾ ਸੀ। ਹੁਣ ਇਹਨੇ ਕੀ ਕੀਤਾ, ਇੰਦਰ ਨੇ ਚੰਦਰਮਾ ਨੂੰ ਬੁਲਾ ਕੇ ਉਹਦੇ ਨਾਲ ਗੱਲਬਾਤ ਕੀਤੀ ਵੀ ਇੰਜ ਨਹੀਂ ਇੰਜ ਹੈ। ਕਹਿੰਦੇ ਠੀਕ ਹੈ ਵੀ ਕੋਈ ਗੱਲ ਨਹੀਂ, ਮੈਂ ਛੇਤੀ ਨਿਕਲ ਜਾਵਾਂਗਾ। ਹੁਣ ਪੁਰਾਤਨ ਸਮੇਂ ਅੰਦਰ ਘੜੀਆਂ ਨਹੀਂ ਹੁੰਦੀ ਸੀ, ਮੁਰਗਾ ਬਾਂਗ ਦਿੰਦਾ ਸੀ ਤੇ ਲੋਕੀ ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ, ਉੱਠ ਜਾਓ। ਹੁਣ ਮੁਰਗੇ ਨੂੰ ਬੁਲਾ ਲਿਆ ਵੀ ਤੂੰ ਵੀ ਮੇਰੀ ਗੱਲ ਸੁਣ। ਕਹਿੰਦੇ ਜੀ ਬੋਲੋ। ਕਹਿੰਦੇ ਤੂੰ ਸਮੇਂ ਤੋਂ ਪਹਿਲਾਂ ਬੋਲ ਜਾਣਾ। ਕਹਿੰਦੇ ਜੀ ਠੀਕ ਹੈ। ਹੁਣ ਗੌਤਮ ਹਜੇ ਵੀ ਆਪਣੀ ਘਰਵਾਲੀ ਤੇ ਵਿਸ਼ਵਾਸ ਤੇ ਰੱਖਦਾ ਸੀ, ਪਰ ਇਹਦੀ ਬੱਚੀ ਜਵਾਨ ਹੋ ਗਈ। ਇਹ ਜਦੋਂ ਮੁਰਗਾ ਬੋਲਦਾ ਸੀ ਨਾ ਜੀ, ਇਹਨੇ ਉੱਠਣਾ, ਧੋਤੀ ਚੱਕਣੀ ਤੇ ਗੰਗਾ ਕਿਨਾਰੇ ਜਾਣਾ, ਇਸ਼ਨਾਨ ਪਾਣੀ ਕਰਕੇ ਆਉਣਾ। ਇਹਨੇ ਦਰਵਾਜ਼ੇ ਤੇ ਆਪਣੀ ਲੜਕੀ ਨੂੰ ਬਿਠਾ ਕੇ ਜਾਣਾ। ਰੋਜ਼ ਦੀ ਤਰ੍ਹਾਂ ਅੱਜ ਜਿਵੇਂ ਇੰਦਰ ਨੇ ਸੋਚਿਆ ਵੀ ਇੰਜ ਨਹੀਂ ਇੰਜ ਹੋ ਜੇ। ਹੁਣ ਜਿਵੇਂ ਸਲਾਹਾਂ ਹੋਈਆਂ ਸਨ, ਚੰਦਰਮਾ ਪਹਿਲਾਂ ਨਿਕਲ ਗਿਆ, ਮੁਰਗਾ ਛੇਤੀ ਬੋਲ ਪਿਆ। ਗੌਤਮ ਦੀ ਅੱਖ ਖੁੱਲੀ ਤੇ ਮਨ ਅੰਦਰ ਇੱਕ ਵਾਰੀ ਵਿਚਾਰ ਤੇ ਆਇਆ ਵੀ ਅੱਜ ਲੱਗਦਾ ਨੀਂਦ ਪੂਰੀ ਨਹੀਂ ਹੋਈ। ਫਿਰ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਨਹੀਂ, ਰਾਤੀ ਲੇਟ ਸੁੱਤੀ ਸੀ ਤਾਂ ਇੰਜ ਹੋ ਗਿਆ। ਹੁਣ ਆਪਣੀ ਲੜਕੀ ਨੂੰ ਆਵਾਜ਼ ਦਿੱਤੀ, ਲੜਕੀ ਨੂੰ ਕਿਹਾ ਦਰਵਾਜ਼ੇ ਤੇ ਬੈਠ, ਮੈਂ ਇਸ਼ਨਾਨ ਪਾਣੀ ਕਰਕੇ ਆਉਣਾ।
ਗੌਤਮ ਰਿਸ਼ੀ ਗੰਗਾ ਤੇ ਚਲਾ ਗਿਆ। ਹੁਣ ਜਦੋਂ ਗੰਗਾ ਤੇ ਗਿਆ ਤੇ ਇਸ਼ਨਾਨ ਕਰਨ ਲਈ ਜਦੋਂ ਕੱਪੜੇ ਕੱਢਣ ਲੱਗਾ ਤੇ ਗੰਗਾ ਵਿੱਚੋਂ ਆਵਾਜ਼ ਆਈ, ਗੌਤਮ ਤੂੰ ਗਲਤ ਸਮੇਂ ਤੇ ਆ ਗਿਆ। ਇਧਰ ਉਹ ਗੰਗਾ ਕਿਨਾਰੇ ਪਹੁੰਚਿਆ, ਉਧਰ ਇੰਦਰ ਨੇ ਇੱਕ ਬਿੱਲੀ ਦਾ ਰੂਪ ਧਾਰਨ ਕੀਤਾ ਤੇ ਗੌਤਮ ਰਿਸ਼ੀ ਦੇ ਘਰ ਪ੍ਰਵੇਸ਼ ਕਰ ਗਿਆ। ਹੁਣ ਲੜਕੀ ਦਰਵਾਜ਼ੇ ਤੇ ਬੈਠੀ ਏ, ਉਹਦੇ ਮਨ ਨੂੰ ਇਹ ਲੱਗਾ ਵੀ ਬਿੱਲੀ ਹੈ, ਕੋਈ ਗੱਲ ਨਹੀਂ। ਇੰਦਰ ਅੰਦਰ ਗਿਆ ਤੇ ਅੰਦਰ ਜਾ ਕੇ ਉਹਨੇ ਗੌਤਮ ਦਾ ਜਿਹੜਾ ਸਰੂਪ ਸੀ ਨਾ ਉਹ ਧਾਰਨ ਕੀਤਾ ਤੇ ਉਹਦੀ ਮੰਜੀ ਤੇ ਪੈ ਗਿਆ। ਉਧਰੋਂ ਗੰਗਾ ਵਿੱਚੋਂ ਆਵਾਜ਼ ਆਈ, ਗੌਤਮ ਤੂੰ ਵਾਪਸ ਘਰ ਚਲਿਆ ਜਾ, ਤੇਰੇ ਘਰ ਚੋਰ ਵੜ ਗਏ, ਹਜੇ ਅੰਮ੍ਰਿਤ ਵੇਲਾ ਨਹੀਂ ਹੋਇਆ, ਅੱਜ ਤੂੰ ਪਹਿਲਾਂ ਹੀ ਉਠਾਇਆ। ਤੇ ਜਦੋਂ ਇਹ ਵਾਪਸ ਤੁਰਿਆ, ਇਹਨੇ ਜਾਂਦੇ ਹੀ ਆਪਣੀ ਬੱਚੀ ਨੂੰ ਪੁੱਛਿਆ, ਉਹਦਾ ਨਾਂ ਇਤਿਹਾਸ ਵਿੱਚ ਅੰਜਲੀ ਹੈ। ਕਹਿੰਦੇ ਅੰਜਲੀ ਅੰਦਰ ਕੋਈ ਗਿਆ? ਕਹਿੰਦੇ ਬੰਦਾ ਤੇ ਨਹੀਂ ਕੋਈ ਗਿਆ, ਪਰ ਇੱਕ ਬਿੱਲੀ ਤੇ ਗਈ। ਜਦੋਂ ਗੌਤਮ ਅੰਦਰ ਗਿਆ ਤੇ ਕੀ ਵੇਖਦਾ, ਇੰਦਰ ਨੇ ਗੌਤਮ ਦਾ ਰੂਪ ਬਣਾਇਆ ਤੇ ਅਹਿਲਿਆ ਕੋਲ ਗਿਆ ਤੇ ਭਾਈ ਗੁਰਦਾਸ ਜੀ ਨੇ ਨਾ ਇਸ ਵਾਕਿਏ ਨੂੰ ਆਪਣੀ ਕਲਮਬੰਦ ਕੀਤਾ। ਉਹ ਕਹਿੰਦੇ ਗੌਤਮ ਨਾਰ ਅਹਿਲਿਆ ਤਿਸਨੋ ਦੇਖ ਇੰਦਰ ਲੁਭਾਇਆ। ਅਹਿਲਿਆ ਨੂੰ ਵੇਖ ਕੇ ਇੰਦਰ ਲੁਭਾਇਆ। ਪਰ ਕਰ ਜਾਏ ਸਰਾਪ ਲੈ ਹੋਏ ਸਹਿਸ ਭਗ ਪਛੋਤਾਣਾ। ਹੁਣ ਇਹਨੂੰ ਰੋਣਾ ਕਿਵੇਂ ਪੈਣਾ ਦੇਖਿਓ। ਜਦੋਂ ਗੌਤਮ ਰਿਸ਼ੀ ਗਿਆ ਤੇ ਬਾਹੋਂ ਪਕੜਿਆ, ਇੰਦਰ ਨੂੰ ਉਠਾਇਆ, ਕਹਿੰਦੇ ਆਪਣੇ ਰੂਪ ਵਿੱਚ ਆ, ਆਪਣੇ ਰੂਪ ਵਿੱਚ ਆਇਆ। ਕਹਿੰਦੇ ਕਾਹਦੇ ਲਾਲਚ ਵਿੱਚ ਆਇਆ? ਉੱਥੇ ਗੌਤਮ ਨੇ ਇੰਦਰ ਨੂੰ ਸਰਾਪ ਦਿੱਤਾ, ਕਹਿੰਦੇ ਜਿਸ ਕਾਰਨ ਤੂੰ ਅਹਿਲਿਆ ਕੋਲ ਆਇਆ, ਤੇਰੇ ਸਰੀਰ ਤੇ ਹਜ਼ਾਰਾਂ ਭਗ ਹੋਣਗੇ, ਤੇਰੇ ਸਰੀਰ ਤੇ ਹਜ਼ਾਰਾਂ ਭਗ ਹੋਣਗੇ। ਜਿਵੇਂ ਗੌਤਮ ਰਿਸ਼ੀ ਨੇ ਆਪਣੀ ਰਸਨਾ ਦੇ ਨਾਲ ਬੋਲਿਆ ਨਾ, ਤੇ ਇੰਦਰ ਦੇ ਪੂਰੇ ਸਰੀਰ ਤੇ ਹਜ਼ਾਰਾਂ ਭਗ ਬਣ ਗਏ। ਉਹ ਹੈਰਾਨ ਹੋ ਗਿਆ, ਹੁਣ ਰੋਣ ਲੱਗ ਪਿਆ। ਪਰ ਕਰ ਜਾਏ ਸਰਾਪ ਲੈ ਹੋਏ ਸਹਿਸ ਭਗ ਪਛੋਤਾਣਾ। ਇਹਦੇ ਸਰੀਰ ਤੇ ਭਗ ਬਣ ਗਏ। ਸੁੰਝਾ ਹੋਵਾ ਇੰਦਰ ਲੋਕ ਲੁਕਿਆ ਸਰਵਰ ਮੰਗ ਸਰਮਾਣਾ। ਹੁਣ ਕਿਸੇ ਦੇ ਸਾਹਮਣੇ ਨਹੀਂ ਜਾਂਦਾ, ਲੁਕਿਆ ਫਿਰਦਾ ਹੈ, ਕਦੇ ਕਿਧਰ ਨੂੰ ਕਦੇ ਕਿਧਰ ਨੂੰ। ਸਹਿਸ ਭਗੋ ਲੋਇਨ ਸਹਿਸ ਲੈਂਦੋਈ ਇੰਦਪੁਰੀ ਸਿਧਾਣਾ। ਸਤੀ ਸਤੋ ਟਲ ਸਿਲਾ ਹੋਏ ਨਦੀ ਕਿਨਾਰੇ ਬਾਜ ਪੁਰਾਣਾ। ਹੁਣ ਇੱਥੇ ਸਿਲਾ ਦਾ ਜ਼ਿਕਰ ਕੀਤਾ ਭਾਈ ਗੁਰਦਾਸ ਜੀ ਨੇ।
ਇੰਦਰ ਨੂੰ ਸ਼ਰਾਪ ਦਿੱਤਾ, ਜਿਸ ਕਾਰਨ ਕਰਕੇ ਤੂੰ ਮੇਰੇ ਘਰ ਆਇਆ, ਤੇਰੇ ਸਰੀਰ ਤੇ ਹਜ਼ਾਰਾਂ ਹੋਣਗੀਆਂ, ਹਜ਼ਾਰ ਪੱਗ ਹੋ ਗਏ, ਕੋਈ ਥਾਂ ਨਹੀਂ ਬਚੀ। ਹੁਣ ਰੋਂਦਾ ਕੁਰਲਾਉਂਦਾ ਵੀ ਕੀ ਹੋ ਗਿਆ, ਲੁਕਿਆ ਫਿਰਦਾ ਹੈ। ਫਿਰ ਆਪਣੀ ਘਰ ਦੀ ਨੂੰ ਕਿਹਾ, ਕਹਿਣ ਲੱਗੇ ਪਤੀ ਵਰਤਾ ਔਰਤ ਉਹ ਹੈ ਆਪਣੇ ਬੰਦੇ ਦੀ ਆਹਟ ਤੋਂ ਪਤਾ ਲੱਗ ਜੇ ਵੀ ਮੇਰਾ ਪਤੀ ਪਰਮੇਸ਼ਰ ਦੀ ਆਹਟ ਹੈ, ਉਹ ਤੇਰੇ ਕੋਲ ਆ ਕੇ ਪੈ ਗਿਆ, ਤੈਨੂੰ ਪਤਾ ਵੀ ਨਾ ਲੱਗਾ। ਉਹ ਕਹਿਣ ਲੱਗੇ ਜੀ ਤੁਹਾਡਾ ਸਰੂਪ ਬਣਾਇਆ ਸੀ, ਕਦੇ ਸਰੂਪ ਨਾਲ ਨਹੀਂ, ਬੰਦੇ ਦੇ ਕੁਝ ਆਪਣੇ ਚਿਹਨ ਹੁੰਦੇ ਨੇ, ਆਪਣੇ ਵਿਚਾਰ ਹੁੰਦੇ ਨੇ, ਆਪਣੀ ਬੰਦੇ ਦੀ ਆਹਟ। ਕਦੇ ਸੂਰਮਾ ਸਿੰਘ ਵੇਖੋ, ਹੈਰਾਨ ਹੋ ਜਾਓਗੇ। ਜਦੋਂ ਅਸੀਂ ਹੁਸ਼ਿਆਰਪੁਰ ਸਿੱਖਦੇ ਸੀ ਨਾ ਜੀ, ਉੱਥੇ ਅਸੀਂ ਸਿੱਖਣ ਵਾਲੇ ਤਕਰੀਬਨ ਢਾਈ ਸੌ ਬੱਚੇ ਸੀ ਤੇ ਜਿਹੜਾ ਸਾਨੂੰ ਸਿਖਾਉਣ ਵਾਲਾ ਸੀ ਉਹ ਸੂਰਮਾ ਸਿੰਘ ਜੀ, ਸਾਡੇ ਸਤਿਕਾਰਯੋਗ ਉਸਤਾਦ ਚੰਨਣ ਸਿੰਘ ਜੀ, ਉਹ ਸੂਰਮੇ ਸਿੰਘ ਸੀ। ਉਹਨਾਂ ਦੇ ਕਮਰੇ ਦੇ ਬਾਹਰ ਇੱਕ ਥੋੜਾ ਜਿਹਾ ਰਸਤਾ ਚੱਲਦਾ ਸੀ। ਉਹਨਾਂ ਨੂੰ ਐਡਾ ਗਿਆਨ ਸੀ, ਜਦੋਂ ਕੋਈ ਬੱਚਾ ਉਹਨਾਂ ਦੇ ਕਮਰੋਂ ਕਮਰੇ ਦੇ ਅੱਗੋਂ ਦੀ ਲੰਘਦਾ ਸੀ ਨਾ, ਤੇ ਉਸਤਾਦ ਜੀ ਉਹਦਾ ਬੱਚੇ ਦਾ ਨਾਂ ਲੈ ਕੇ ਆਵਾਜ਼ ਮਾਰਦੇ ਸੀ। ਐਡਾ ਗਿਆਨ ਸੀ ਉਹਨਾਂ ਨੂੰ। ਪੈਰਾਂ ਦੀ ਆਹਟ ਤੋਂ ਪਤਾ ਲੱਗ ਜਾਂਦਾ ਸੀ ਹੁਣ ਕਿਹੜਾ ਬੱਚਾ। ਢਾਈ ਸੌ ਬੱਚੇ ਸੀ, ਜਦੋਂ ਵੀ ਕਮਰੇ ਦੇ ਅੱਗੋਂ ਲੰਘਣਾ ਤੇ ਉਹਨੇ ਓਏ ਕਹਿ ਕੇ ਨਹੀਂ, ਆਵਾਜ਼ ਉਹਦਾ ਨਾਂ ਲੈ ਕੇ ਆਵਾਜ਼ ਮਾਰਨੀ। ਕਦੇ ਕਦਾਈ ਹੋ ਜਾਣਾ, ਨਹੀਂ ਤੇ ਉਹਨਾਂ ਦਾ ਜਿਹੜਾ ਅੰਦਾਜ਼ਾ ਸੀ ਨਾ ਉੱਪਰ ਉੱਪਰ ਹੁੰਦਾ ਸੀ। ਮੈਂ ਕੱਲ ਵੀ ਜ਼ਿਕਰ ਕੀਤਾ, ਜਿਹੜਾ ਸੂਰਮਾ ਸਿੰਘ ਹੈ ਨਾ, ਉਹਨੂੰ ਇੱਕ ਗਿਆਨ ਵੱਧ ਹੈ, ਸੋਚਣ ਦਾ ਗਿਆਨ ਬਹੁਤ ਜ਼ਿਆਦਾ ਹੈ। ਕਹਿਣ ਲੱਗੇ ਤੈਨੂੰ ਆਹਟ ਤੋਂ ਨਹੀਂ ਪਤਾ ਲੱਗਾ, ਕੋਲ ਪੈ ਗਿਆ ਨਹੀਂ ਪਤਾ ਲੱਗਾ। ਉਹ ਕਹਿਣ ਲੱਗੇ ਜਾ ਤੂੰ ਪੱਥਰ ਦੀ ਬਣ, ਸ਼ਿਲਾ, ਕਹਿੰਦੇ ਤੂੰ ਸ਼ਿਲਾ ਬਣ, ਪੱਥਰ ਦੇ ਰੂਪ ਵਿੱਚ ਚਲੀ ਜਾ। ਕਹਿਣ ਲੱਗੇ ਜੀ ਹੱਦ ਹੋ ਗਈ। ਕਹਿੰਦੇ ਹੱਦ ਦੀ ਗੱਲ ਕੋਈ ਨਹੀਂ। ਕਹਿਣ ਲੱਗੇ ਤੂੰ ਆਪਣੇ ਪਤੀ ਦੀ ਪਹਿਚਾਣ ਨਾ ਕਰ ਸਕੀ। ਕਹਿਣ ਲੱਗੇ ਮਹਾਰਾਜ ਚਲੋ ਆ ਮੇਰੇ ਤੋਂ ਗਲਤੀ ਹੋ ਗਈ, ਪਰ ਐਡਾ ਲੰਮਾ ਸਮਾਂ ਇੰਤਜ਼ਾਰ ਨਾ ਕਰਾਓ। ਕਹਿੰਦੇ ਕਿਉਂ? ਕਹਿੰਦੇ ਜੀ ਮੇਰਾ ਉਧਾਰ ਕਦੋਂ ਹੋਵੇਗਾ? ਅਹਿਲਿਆ ਕਹਿੰਦੀ ਵੀ ਮੇਰਾ ਉਧਾਰ ਤੇ ਦੱਸ ਦਿਓ ਕਦੋਂ ਹੋਣਾ। ਕਹਿੰਦੇ ਭਗਵਾਨ ਰਾਮਚੰਦਰ ਜੀ ਦਾ ਅਵਤਾਰ ਹੋਣਾ, ਉਹਦੇ ਪੈਰ ਤੇਰੀ ਸ਼ਿਲਾ ਤੇ ਲੱਗਣਗੇ ਤੇ ਤਾਂ ਤੂੰ ਆਪਣੇ ਰੂਪ ਵਿੱਚ ਆਏਗੀ। ਉਹ ਕਹਿਣ ਲੱਗੇ ਜੀ ਉਹ ਤੇ ਤ੍ਰੇਤਾ ਵਿੱਚ ਆਣੇ, ਹਜੇ ਦੁਆਪਰ ਆਣਾ, ਏਡਾ ਲੰਮਾ ਸਮਾਂ ਨਹੀਂ। ਉੱਥੇ ਫਿਰ ਗੌਤਮ ਨੇ ਕਿਹਾ ਵੀ ਤੂੰ ਚਿੰਤਾ ਨਾ ਕਰ, ਤੂੰ ਸਾਡੀ ਕੁਝ ਸੇਵਾ ਕੀਤੀ ਏ ਨਾ, ਕਹਿੰਦੇ ਦੁਆਪੁਰ ਤੋਂ ਪਹਿਲਾਂ ਤ੍ਰੇਤਾ ਆਏਗਾ। ਦੇਖੋ, ਇੱਕ ਰਿਸ਼ੀ ਦੀ ਜੀਵਨ ਦੀ ਲੀਲਾ ਹੈ। ਗੌਤਮ ਰਿਸ਼ੀ ਕੋਈ ਆਮ ਨਹੀਂ ਸੀ, ਉਹ ਬੰਦਗੀ ਵਾਲਾ ਬੰਦਾ ਸੀ। ਅਸੀਂ ਤੇ ਝਾੜੂ ਵੀ ਚੁੱਕਦੇ ਹਾਂ, ਅਸੀਂ ਕਹਿੰਦੇ ਹਾਂ ਸਾਨੂੰ ਚਾਰ ਬੰਦੇ ਵੇਖ ਲੈਣ, ਹੱਥ ਵਿੱਚ ਗੁਟਕਾ ਹੋਵੇ, ਅਸੀਂ ਕਹਿੰਦੇ ਹਾਂ ਵੀ ਮੈਨੂੰ ਪਾਠ ਕਰਦੇ ਨੂੰ ਕੋਈ ਵੇਖ ਲਵੇ। ਮੈਂ ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਆਇਆ, ਮੈਨੂੰ ਚਾਰ ਬੰਦੇ ਵੇਖ ਲੈਣ। ਸਾਡੀ ਇਹ ਦਿਸ਼ਾ ਹੈ। ਪਰ ਬੰਦਗੀ ਵਾਲੀ ਰੂਹ ਦਿਖਾਵਾ ਨਹੀਂ ਕਰਦੀ। ਹੁਣ ਦੁਆਪੁਰ ਤੋਂ ਪਹਿਲਾਂ ਤ੍ਰੇਤਾ ਆਇਆ, ਫਿਰ ਇਹਦੀ ਲੜਕੀ ਸੀ, ਇਸ ਨੂੰ ਵੀ ਸਰਾਪ ਦਿੱਤਾ। ਕਹਿੰਦੇ ਤੂੰ ਵਿਆਹ ਤੋਂ ਪਹਿਲਾਂ ਮਾਂ ਬਣੇਗੀ, ਉਸੇ ਤਰ੍ਹਾਂ ਹੋਇਆ। ਫਿਰ ਮੁਰਗੇ ਨੂੰ ਬੁਲਾਇਆ, ਕਹਿੰਦੇ ਇੰਦਰ ਦੇ ਕਹਿਣ ਤੇ ਤੁਸੀਂ ਇੰਜ ਕਿਉਂ ਕੀਤਾ? ਰਿਸ਼ੀ ਕਹਿਣ ਲੱਗਾ ਕਲਯੁਗ ਦਾ ਸਮਾਂ ਆਏਗਾ, ਤੁਹਾਡਾ ਟਾਈਮ ਟੇਬਲ ਕੋਈ ਨਹੀਂ ਹੋਣਾ। ਹੁਣ ਆਪਾਂ ਵੇਖਦੇ ਹਾਂ ਨਾ, ਮੁਰਗਾ ਜਦੋਂ ਮਰਜ਼ੀ ਬੋਲ ਪੈਂਦਾ। ਕਹਿੰਦੇ ਤੇਰੇ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਅੱਜ ਤੋਂ ਬਾਅਦ। ਹੁਣ ਰਹਿ ਗਿਆ ਚੰਦ। ਚੰਦ ਪਹਿਲਾਂ ਬਿਲਕੁਲ ਸੰਪੂਰਨ ਸੀ। ਕੋਈ ਤੇ ਕਹਿੰਦਾ ਵੀ ਜਿਹੜੀ ਧੋਤੀ ਸੀ ਧੋਤੀ ਵਗਾ ਕੇ ਮਾਰੀ ਤਾਂ ਨਿਸ਼ਾਨ, ਪਰ ਸੱਚ ਤੇ ਇਹ ਹੈ ਗੌਤਮ ਨੇ ਚੰਦਰਮਾ ਨੂੰ ਵੀ ਸਰਾਪ ਦਿੱਤਾ। ਕਹਿੰਦੇ ਤੂੰ ਮਹੀਨੇ ਵਿੱਚ ਇੱਕ ਵਾਰੀ ਪੂਰਾ ਹੋਵੇਗਾ, ਦਾਗ ਤਾਂ ਵੀ ਤੇਰੇ ਵਿੱਚ ਹੋਣਾ ਹੈ, ਤੂੰ ਚੰਗਾ ਨਹੀਂ ਕੀਤਾ। ਕਿਸੇ ਚੰਗੇ ਕਰਮ ਲਈ ਕੋਈ ਕੰਮ ਕਰੇ ਤੇ ਗੱਲ ਵੱਖਰੀ ਹੈ, ਤੂੰ ਕਿਸੇ ਸਵਾਰਥ ਲਈ ਆਪਣਾ ਈਮਾਨ ਬਦਲ ਕੇ ਰੱਖ ਲਿਆ। ਕਹਿੰਦੇ ਜਾ, ਤੂੰ ਵੀ ਮਹੀਨੇ ਵਿੱਚ ਪੂਰਾ ਨਹੀਂ ਹੋਣਾ, ਕੱਟਦਾ ਵੱਧਦਾ ਹੀ ਰਹੇਗਾ। ਹੁਣ ਮਹੀਨੇ ਵਿੱਚ ਇੱਕ ਵਾਰੀ ਪੂਰਾ ਹੁੰਦਾ, ਦਾਗ ਫੇਰ ਵੀ ਹੈ। ਹੁਣ ਸਾਰੇ ਸਰਾਪ ਹੋ ਗਏ। ਹੁਣ ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਇੱਕ ਤੇ ਖੇਡ ਇਹ ਵਰਤੀ, ਕਹਿੰਦੇ ਭਗਤ ਵਸ਼ਲ ਫਿਰ ਆਈ ਹੂੰ ਪਤਿਤ ਉਧਾਰਨ ਪਾਪ ਕਮਾਣਾ। ਜਿਹੜਾ ਪਾਪ ਹੈ ਨਾ, ਜਿਹੜਾ ਪਾਪ ਕਮਾਣਾ ਬਹੁਤ ਦੁਖਦਾਇਕ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਉਹ ਹਾਏ ਹਾਏ ਕਰਦੇ ਨੇ ਫਿਰ ਬਈ ਮੇਰੇ ਤੋਂ ਗੁਨਾਹ ਹੋ ਗਿਆ। ਗੁਰੂ ਮਹਾਰਾਜ ਕਹਿੰਦੇ ਸਤੀ ਸਤੋ ਟਲ ਸਿਲਾ ਹੋਏ ਨਦੀ ਕਿਨਾਰੇ ਬਾਜ ਪੁਰਾਣਾ। ਹੁਣ ਸਰਾਪੇ ਹੋਇਆ ਨੂੰ ਟਾਈਮ ਤੇ ਦਿੱਤਾ ਸੀ, ਪਰ ਗੁਰੂ ਮਹਾਰਾਜ ਕਹਿੰਦੇ ਕਿ ਸਹੰਸਰ ਦਾਨ ਦੇ ਇੰਦਰ ਰਵਾਇਆ। ਹੁਣ ਇੰਦਰ ਦੇ ਸਰੀਰ ਤੇ ਹਜ਼ਾਰਾਂ ਭਾਗ ਬਣ ਗਏ, ਹੁਣ ਉਹ ਵੀ ਰੋਂਦਾ ਤੇ ਉਹ ਵੀ ਕੁਰਲਾਉਂਦਾ ਹੈ। ਹੁਣ ਜਦੋਂ ਉਹ ਰੋਂਦਾ ਤੇ ਅਰਦਾਸਾਂ ਕਰਦਾ ਹੈ, ਬੇਨਤੀਆਂ ਕਰਦਾ ਵੀ ਮੇਰਾ ਖੇੜਾ ਛੁੱਟ ਜਾਏ, ਮੇਰੀ ਜ਼ਿੰਦਗੀ ਸਹੀ ਹੋ ਜਾਏ। ਉਸ ਤੋਂ ਬਾਅਦ ਉਹ ਸਰੀਰ ਆਪਾਂ ਕਈ ਵਾਰੀ ਵੇਖਦੇ ਹਾਂ ਨਾ ਦੀ, ਜਿੱਥੇ ਭਾਗ ਬਣੇ ਸਨ ਉੱਥੇ ਫਿਰ ਨੇਤਰਾਂ ਦੇ ਨਿਸ਼ਾਨ ਆਏ। ਗੌਤਮ ਨੇ ਫਿਰ ਉਹਨੂੰ ਕਿਹਾ ਸੀ ਵੀ ਕਦੇ ਵੀ ਕਿਸੇ ਲਈ ਮਾੜਾ ਸੋਚਣਾ ਵੀ ਪਾਪ ਹੈ, ਜੇ ਕਰਦੇ ਹੋ ਤੇ ਕਿਹੜਾ ਵੱਡਾ ਪਾਪ ਹੈ। ਗੁਰੂ ਨਾਨਕ ਮਹਾਰਾਜ ਕਹਿੰਦੇ ਵੀ ਇਹ ਮੌਕੇ ਦੀ ਖੇਡ ਹੈ, ਇੰਦਰ ਨੂੰ ਵੀ ਰੋਣਾ ਪਿਆ।
ਇੱਕ ਹੋਰ ਰਾਜਾ ਹੋਇਆ। ਇਸ ਸ਼ਬਦ ਵਿੱਚ ਇੰਦਰ, ਅਜੈ, ਰਾਮ, ਲਕਸ਼ਮਣ, ਰਾਵਣ ਦੇ ਰੋਵੈ ਦੈਸਿਰ ਲੰਕ ਗਵਾਏ, ਜਿਨ ਆਦਿ ਸੀਤਾ ਡੋਰੂ ਆਏ। ਕੱਲ ਦੇ ਦੀਵਾਨਾਂ ਵਿੱਚ ਇੱਕ ਪਾਵਨ ਸ਼ਬਦ ਵਿੱਚ, ਇਹਦੇ ਵਿੱਚ ਹੀ ਇੱਕ ਰਾਜੇ ਦੀ ਹੋਰ ਕਹਾਣੀ ਹੈ। ਉਸ ਨੂੰ ਕਿਉਂ ਰੋਣਾ ਪਿਆ? ਨਾਨਕ ਦੁਖੀਆ ਸਭ ਸੰਸਾਰ। ਇਹ ਸ਼ਬਦ ਬਹੁਤ ਵੱਡਾ, ਤੁਸੀਂ ਪੜ੍ਹ ਕੇ ਵੇਖਿਓ, ਤੁਹਾਨੂੰ ਪਤਾ ਲੱਗੇਗਾ। ਗੁਰੂ ਨਾਨਕ ਮਹਾਰਾਜ ਜੀ ਨੇ ਵਾ ਕਮਾਲ ਸ਼ਬਦ ਵਰਤੇ ਇਸ ਸ਼ਬਦ ਅੰਦਰ। ਕੱਲ ਦੇ ਦੀਵਾਨਾਂ ਵੀ ਸਾਂਝ ਕਰਾਂਗੇ। ਅੱਜ ਦੇ ਦੀਵਾਨ ਵਿੱਚ ਜਿਵੇਂ ਇੰਦਰ ਨੂੰ ਰੋਣਾ ਪਿਆ, ਔਰ ਰੋਂਦਾ ਰੋਂਦਾ ਕੁਰਲਾਉਂਦਾ ਵੀ ਹੈ, ਪਰ ਗੁਰੂ ਮਹਾਰਾਜ ਕਹਿੰਦੇ ਆਪਣੀ ਜ਼ਿੰਦਗੀ ਵਿੱਚੋਂ ਬਚਣ ਦਾ ਯਤਨ ਕਰੋ, ਬੰਦਗੀ ਕਰਿਆ ਕਰੋ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਕਰੋ। ਜਿਹੜੇ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਆ ਨਾ, ਉਹਨਾਂ ਦੇ ਲੋਕ ਤੇ ਪਰਲੋਕ ਸਵਰ ਜਾਂਦੇ ਹਨ। ਕਿਸੇ ਚੀਜ਼ ਦੇ ਆਦੀ ਨਾ ਹੋਵੋ, ਕੋਈ ਵੀ ਚੀਜ਼ ਹੈ, ਭਾਵੇਂ ਖਾਣਾ ਹੈ, ਸੋਣਾ ਹੈ, ਹੱਸਣਾ ਹੈ, ਆਦੀ ਨਹੀਂ ਹੋਣਾ ਚਾਹੀਦਾ ਕਿਸੇ ਚੀਜ਼ ਦਾ। ਜਿਹੜਾ ਬੰਦਾ ਕਿਸੇ ਚੀਜ਼ ਦਾ ਆਦੀ ਹੋ ਗਿਆ ਨਾ, ਸਮਝ ਲਓ ਉਹਦੀ ਕਮਜ਼ੋਰੀ ਬਣ ਗਈ। ਹੁਣ ਰਾਤ ਨੂੰ ਜਾਗਣਾ ਪੈ ਜੇ, ਹੁਣ ਅਗਲਾ ਬੰਦਾ ਕਿ ਨਾ ਜੀ ਮੈਂ ਜਦੋਂ ਤੱਕ ਚਾਰ ਘੰਟੇ ਨਹੀਂ ਸੋ ਲੈਂਦਾ ਨਾ, ਮੇਰਾ ਸਰ ਦੁਖਣੋਂ ਹਟਦਾ ਹੀ ਨਹੀਂ। ਕਈ ਬੰਦੇ ਐਸੇ, ਕਈ ਬੰਦਿਆਂ ਨੇ ਆਪਣੇ ਸਰੀਰ ਨੂੰ ਢਾਲ ਲਿਆ ਵੀ ਦਿਨੇ ਦੋ ਘੰਟੇ ਸੋਣਾ ਹੀ ਸੋਣਾ, ਦੁਨੀਆ ਇਧਰ ਦੀ ਉਧਰ ਹੋ ਜੇ। ਕਦੀ ਵੀ ਆਪਣੇ ਸਰੀਰ ਨੂੰ ਇੰਜ ਨਹੀਂ। ਜਿਵੇਂ ਇੱਕ ਪਰਿਵਰਤਨ ਹੈ ਜ਼ਿੰਦਗੀ, ਬਾਣੀ ਕਹਿੰਦੀ ਵਕਤ ਵਿਚਾਰੇ ਸੋ ਬੰਦਾ ਹੋਏ। ਜਿਹੜਾ ਬੰਦਾ ਵਕਤ ਵਿਚਾਰ ਕੇ ਚੱਲੇਗਾ, ਉਹ ਬੰਦਾ ਕਦੇ ਛੇਤੀ ਜਾਂ ਮਾਰ ਨਹੀਂ ਖਾਂਦਾ। ਹਮੇਸ਼ਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਕਰਕੇ ਦਾਤੇ ਨੂੰ ਕਹਿ ਦਈਏ, ਦਾਤਾ ਜੀ ਆਪ ਜੀ ਕਿਰਪਾ ਕਰੋ, ਰਹਿਮਤ ਕਰੋ, ਸਾਨੂੰ ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ, ਸਭਨਾਂ ਦੇ ਘਰ ਵਿੱਚ ਸੁਖ ਸ਼ਾਂਤੀ ਦੇ ਆਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਵਿਚਾਰਾ ਕਰਦੇ ਆ, ਬੇਅੰਤ ਤਰ੍ਹਾਂ ਦੀਆਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ। ਅੱਗੋਂ ਤੋਂ ਸੁਧ ਬਾਣੀ ਸੁਧ ਸੇਵਾ ਕਰਨ ਦੀ ਬਲ ਅਤੇ ਬੁੱਧੀ ਬਖਸ਼ਿਸ਼ ਕਰੋ ਜੀ। ਆਪ ਜੀ ਸਮੇਂ ਸਿਰ ਪਹੁੰਚਿਆ ਕਰੋ। ਛੇ ਵੱਜ ਕੇ ਦਸ ਮਿੰਟ ਤੇ ਗੁਰੂ ਘਰ ਵਿੱਚ ਕੇਵਲ ਤੋਂ ਕੇਵਲ ਦੋ ਜੀਵ ਸੀ ਅੱਜ, ਛੇ ਵੱਜ ਕੇ ਦਸ ਮਿੰਟ ਤੇ ਸਿਰਫ ਦੋ ਜੀਵ। ਜਦੋਂ ਅਰਦਾਸ ਦਾ ਸਮਾਂ ਹੋਇਆ ਫਿਰ ਵੱਧਦੇ ਚਲੇ ਗਏ। ਰੂਟੀਨ ਬਣਾ ਲਓ, ਇਹ ਸਮਾਂ ਮੁੜ ਮੁੜ ਕੇ ਨਹੀਂ ਆਉਣਾ। ਇਸ ਸਮੇਂ ਨੇ ਲਿਹਾਜ਼ ਨਹੀਂ ਕਰਨੀ, ਆਪਾਂ ਲਿਹਾਜ਼ ਕਰੀ ਜਾਂਦੇ ਹਾਂ।
ਸਮੇਂ ਸਿਰ ਪਹੁੰਚੋ, ਆਪ ਆਓ, ਹੋਰਾਂ ਨੂੰ ਲਿਆਓ, ਗੁਰੂ ਦੀ ਗੋਦ ਵਿੱਚ ਬੈਠੋ, ਕਥਾ ਕੀਰਤਨ ਸੁਣੋ। ਇਹ ਜੋ ਸਾਖੀਆਂ ਨੇ ਨਾ, ਇਤਿਹਾਸ ਹੈ, ਜਿਨ੍ਹਾਂ ਨੂੰ ਸਮਝ ਆਏਗੀ ਉਹ ਕਹਿਣਗੇ ਵੀ ਇਸ ਤਰ੍ਹਾਂ ਵੀ ਹੈ। ਤਾਂ ਹੀ ਤੇ ਕਿਹਾ ਵੀ ਭਗਤ ਬਹੁਤ ਵੱਡਾ ਇੱਕ ਨਾਮ ਹੈ, ਬੜੀ ਕਿਰਪਾ ਹੈ ਭਗਤ ਤੇ। ਜਿਹੜੇ ਬੰਦਗੀ ਵਾਲੇ ਨੇ ਉਹਨਾਂ ਦਾ ਜੀਵਨ ਬਹੁਤ ਉੱਚਾ ਹੈ, ਉਹਨਾਂ ਦੀ ਰਸਨਾ ਜੋ ਬੋਲ ਦੇਵੇ ਸੰਪੂਰਨ ਹੈ। ਦੇਖੋ ਗੌਤਮ ਰਿਸ਼ੀ ਨੇ ਕਿੱਡਾ ਜੋ ਜੋ ਬੋਲਦੇ ਗਏ ਹੁੰਦਾ ਚਲਾ ਗਿਆ। ਕਿਉਂ? ਕਿਉਂਕਿ ਭਗਤਾਂ ਦੀ ਰਸਨਾ ਤੇ ਪਰਮਾਤਮਾ ਆਪ ਬੈਠਿਆ ਹੁੰਦਾ ਹੈ। ਫਿਰ ਜੋ ਭਗਤ ਬੋਲਦਾ ਉਹ ਪਰਮਾਤਮਾ ਨੂੰ ਮੰਨਣਾ ਪੈਂਦਾ ਹੈ। ਸੋ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓੰਕਾਰ ਸਤਿਨਾਮ। ਇੱਕ ਓੰਕਾਰ ਨਿਰਵੈਰ ਅਕਾਲ ਮੂਰਤ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਹੈ ਭੀ ਸੱਚ ਨਾਨਕ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਦੇਗ ਦੀ ਸੇਵਾ ਸਰਦਾਰ ਤ੍ਰਿਲੋਕ ਸਿੰਘ ਜੀ, ਸਰਦਾਰ ਹਰਬੰਸ ਸਿੰਘ ਜੀ, ਸਰਦਾਰ ਨਵਦੀਪ ਸਿੰਘ ਜੀ, ਇਹਨਾਂ ਪਰਿਵਾਰਾਂ ਵੱਲੋਂ ਅੱਜ ਦੀ ਦੇਗ ਦੀ ਸੇਵਾ ਹੋਈ। ਗੁਰੂ ਮਹਾਰਾਜ ਨਾਮਦਾਨ, ਕਮਾਈਆਂ ਚ ਵਾਧੇ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਕੱਲ੍ਹ ਦੀ ਜੋ ਦੇਗ ਦੀ ਸੇਵਾ ਹੈ, ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਕੱਲ੍ਹ ਦੀ ਦੇਗ ਦੀ ਸੇਵਾ ਹੋਵੇਗੀ। ਗੁਰੂ ਮਹਾਰਾਜ ਨਾਮਦਾਨ, ਕਮਾਈਆਂ 'ਚ ਵਾਧੇ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ। ਗੁਰੂ ਮਹਾਰਾਜ ਆਪ ਸਮੂਹ ਸੰਗਤਾਂ ਦੇ ਗ੍ਰਹਿ ਵਿਖੇ ਸੁਖ ਸ਼ਾਂਤੀ ਦੇ ਅਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਨਾਲ ਆਇਆ ਕਰੋ ਸਵੇਰੇ। ਆਹੋ।
ਬੇਟਾ ਲੇਟ ਆਉਂਦਾ ਨਾ, ਫਿਰ ਗਿਆਰਾਂ ਵਜੇ ਆਉਂਦਾ ਕੰਮ ਤੋਂ। ਹੋਰ।
ਅਸੀਂ ਗਿਆਰਾਂ ਵਜੇ ਸੋਈਏ, ਬਾਰਾਂ ਵਜੇ ਸੋਈਏ, ਉੱਠਣਾ ਹੀ ਪੈਂਦਾ।